ਬਲਾਤਕਾਰ ਕਰਨ ਤੋਂ ਬਾਅਦ ਉਸ ਬੱਚੀ ਨੂੰ ਉਹਨਾਂ ਦਰਿੰਦਿਆਂ ਨੇ ਨਹਿਰ ਦੇ ਵਿੱਚ ਧੱਕਾ ਦੇ ਕੇ ਮਾਰ ਕੇ ਜਿਹੜੀ ਕਹਾਣੀ ਖਤਮ ਕਰਤੀ ਹੈ, ਜਾਣੀ ਮੁੱਦਾ ਗਾਇਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਰੋਜ਼ ਦੀਆਂ ਘਟਨਾਵਾਂ ਆਪਾਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ, ਕਿਤੇ ਗੋਲੀ ਚੱਲ ਜਾਂਦੀ ਹੈ, ਜੇਲ੍ਹਾਂ ਦੇ ਵਿੱਚ ਬੈਠੇ ਬੰਦ ਬੰਦੇ ਫੋਨ ਕਰਕੇ ਧਮਕੀ ਦੇ ਕੇ ਫਿਰੌਤੀਆਂ ਮੰਗ ਰਹੇ ਨੇ। ਰੋਜ਼ ਕਤਲ ਹੋ ਰਹੇ ਆ, ਕਿਤੇ ਦੁਕਾਨਦਾਰ ਮਾਰਤਾ, ਕੋਈ ਆੜ੍ਹਤੀਆ ਮਾਰਤਾ, ਕੋਈ ਰਾਹ ਜਾਂਦਾ ਲੁੱਟ ਲਿਆ, ਉਹਦਾ ਘਰ ਢਾਤਾ, ਉਹਦਾ ਘਰ ਢਾਤਾ। ਕੀ ਘਰ ਢਾਉਣ ਦੇ ਨਾਲ ਨਸ਼ਾ ਰੁਕ ਜੂ? ਆ 10, 15, 20 ਦਿਨ ਡਰਾਮਾ ਚੱਲੂਗਾ, ਨਸ਼ਾ ਉਵੇਂ ਹੀ ਰਹਿਣਾ, ਉਦੋਂ ਫੇਰ ਵੱਧ ਜਾਣਾ। ਮੈਂ ਨਾਂ ਦੱਸਣ ਨੂੰ ਵੀ ਤਿਆਰ ਹਾਂ, ਮੁੱਖ ਮੰਤਰੀ ਨੂੰ ਕਹਿੰਦਾ ਵੀ ਲੈ ਮੈਂ ਨਾਂ ਦੱਸਦਾ, ਉਹ ਡੀਐਸਪੀ ਇਸ ਵੇਲੇ ਕਿੱਥੇ ਲੱਗਾ ਮੈਂ ਵੀ ਦੱਸਦਾ, ਕਰਨਗੇ ਕਾਰਵਾਈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣਦੇ ਹੁੰਦੇ ਸੀ, ਖਬਰਾਂ ਪੜ੍ਹਦੇ ਸੀ ਕਿ ਭਾਰਤ ਦੇ ਵਿੱਚ ਹੋਰ ਸਟੇਟਾਂ, ਹੋਰ ਸੂਬਿਆਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਦਾ ਜ਼ਿਕਰ ਆਮ ਹੀ ਹੁੰਦਾ ਰਹਿੰਦਾ ਹੈ। ਗੈਂਗ ਰੇਪ ਹੁੰਦੇ ਆ ਬਹੁਤ ਵੱਡੇ ਪੱਧਰ ਦੇ ਉੱਤੇ। ਇਹਨਾਂ ਬਲਾਤਕਾਰਾਂ ਦੇ ਖਿਲਾਫ ਲੋਕਾਂ ਨੇ ਲਾਮਬੰਦ ਹੋ ਕੇ ਮੁਹਿੰਮਾਂ ਵੀ ਚਲਾਈਆਂ, ਸੰਘਰਸ਼ ਵੀ ਕੀਤੇ, ਬਹੁਤ ਇਨਸਾਨਾਂ ਨੂੰ, ਬਹੁਤ ਬੰਦਿਆਂ ਨੂੰ, ਬਹੁਤ ਦਰਿੰਦਿਆਂ ਨੂੰ ਘਟਨਾ ਦੇ ਅੰਜਾਮ ਤੱਕ ਵੀ ਪਹੁੰਚਾਇਆ। ਪਰ ਪੰਜਾਬ ਦੇ ਵਿੱਚ ਸ਼ਾਇਦ ਹੀ ਮੈਨੂੰ ਲੱਗਦਾ ਕਿ ਪਹਿਲੀ ਘਟਨਾ ਹੋਣੀ ਹੈ ਕਿ ਇੰਨੀ ਦਰਿੰਦਗੀ ਦੇ ਨਾਲ ਜੋ ਗੱਲਾਂ ਸੁਣਨ ਸਾਹਮਣੇ ਆ ਰਹੀਆਂ ਨੇ ਵੀ ਕਿਸ ਤਰੀਕੇ ਨਾਲ ਉਹਨੂੰ ਕੁੜੀ ਨੂੰ ਉੱਥੋਂ ਬੁਲਾ ਕੇ ਚੰਡੀਗੜ੍ਹੋਂ ਤੇ ਇੱਥੇ ਜੋ ਗੱਲਬਾਤ ਹੋਈ ਹੈ ਤੇ ਉਸ ਤੋਂ ਬਾਅਦ ਬਲਾਤਕਾਰ ਕਰਨ ਤੋਂ ਬਾਅਦ ਉਸ ਬੱਚੀ ਨੂੰ ਉਹਨਾਂ ਦਰਿੰਦਿਆਂ ਨੇ ਨਹਿਰ ਦੇ ਵਿੱਚ ਧੱਕਾ ਦੇ ਕੇ ਮਾਰ ਕੇ ਜਿਹੜੀ ਕਹਾਣੀ ਖਤਮ ਕਰਤੀ ਹੈ, ਜਾਣੀ ਮੁੱਦਾ ਗਾਇਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਇਹ ਵੀ ਸੁਣਨ ਚ ਆਇਆ ਵੀ ਜਿਵੇਂ ਹਰ ਵਾਰੀ ਪ੍ਰਸ਼ਾਸਨ ਕਰਦਾ ਕਿ ਗੱਲ ਦੇ ਉੱਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੋਜ਼ ਦੀਆਂ ਘਟਨਾਵਾਂ ਆਪਾਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ, ਕਿਤੇ ਗੋਲੀ ਚੱਲ ਜਾਂਦੀ ਹੈ, ਕਿਤੇ ਜੇਲ੍ਹਾਂ ਦੇ ਵਿੱਚ ਬੈਠੇ ਬੰਦ ਬੰਦੇ ਫੋਨ ਕਰਕੇ ਧਮਕੀ ਦੇ ਕੇ ਫਿਰੌਤੀਆਂ ਮੰਗ ਰਹੇ ਨੇ। ਆਪਾਂ ਇੱਥੇ ਜੇ ਮੌੜਾਂ ਦੀ ਗੱਲ ਕਰੀਏ ਜਾਂ ਆਪਣੇ ਤਲਵੰਡੀ ਰਾਮਾ ਮੰਡੀ ਦੀ ਗੱਲ ਕਰੀਏ ਜਾਂ ਬਠਿੰਡੇ ਦੀ ਗੱਲ ਕਰੀਏ ਤਾਂ ਲੱਖਾਂ ਨਹੀਂ ਕਈ ਕਰੋੜਾਂ ਰੁਪਈਆ ਜਿਹੜੇ ਅੰਦਰ ਜੇਲ੍ਹਾਂ 'ਚ ਬੈਠੇ ਬੰਦ ਬੰਦੇ ਆਪਣੇ ਲੋਕਾਂ ਤੋਂ ਵਸੂਲ ਕਰ ਚੁੱਕੇ ਆ। ਉਹਦੇ ਵਿੱਚ ਵੀ ਆਪਾਂ ਦੇਖਦੇ ਆ ਵੀ ਵੱਡਾ ਹੱਥ ਪ੍ਰਸ਼ਾਸਨ ਦਾ ਹੁੰਦਾ, ਆਪ ਹੀ ਇਹ ਫੋਨ ਕਰਾ ਦਿੰਦੇ ਆ ਵੀ ਫਲਾਣੇ ਬੰਦੇ ਕੋਲੇ ਪੈਸੇ ਆ, ਫੋਨ ਕਰ ਦਿਓ। ਜਦੋਂ ਬੰਦਾ ਇਨਸਾਫ ਲਈ ਪ੍ਰਸ਼ਾਸਨ ਕੋਲ ਜਾਂਦਾ, ਮੂਹਰੋਂ ਇੱਕੋ ਗੱਲ ਕਹਿ ਦਿੰਦੇ ਆ, ਉਹ ਯਾਰ ਮਾੜੇ ਬੰਦੇ ਆ, ਕ੍ਰਿਮੀਨਲ ਬੰਦੇ ਆ, ਕੀ ਕਰੋਗੇ ਤੁਸੀਂ, ਲੈ ਦੇ ਕੇ ਜੇ 20 ਲੱਖ ਰੁਪਇਆ ਮਾਰੇ 10 ਲੱਖ ਰੁਪਇਆ ਦੇ ਕੇ ਨਿਬੇੜ ਲਓ।
ਆਪ ਹੀ ਸੌਦਾ ਕਰਾ ਦਿੰਦੇ ਆ। ਬਹੁਤ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਇਹ ਵੱਧ ਰਹੀਆਂ ਨੇ। ਰੋਜ਼ ਕਤਲ ਹੋ ਰਹੇ ਆ, ਕਿਤੇ ਦੁਕਾਨਦਾਰ ਮਾਰਤਾ, ਕੋਈ ਆੜ੍ਹਤੀਆ ਮਾਰਤਾ, ਕੋਈ ਰਾਹ ਜਾਂਦਾ ਲੁੱਟ ਲਿਆ। ਰੋਜ਼ ਕੰਨਾਂ ਦੀਆਂ ਵਾਲੀਆਂ ਪੱਟੀਆਂ ਜਾ ਰਹੀਆਂ ਨੇ। ਆ ਨਸ਼ੇ ਦੀ ਆਪਾਂ ਗੱਲ ਦੇਖ ਲਓ, ਆ ਡਰਾਮਾ ਸ਼ੁਰੂ ਕਰਤਾ, ਉਹਦਾ ਘਰ ਢਾਤਾ, ਉਹਦਾ ਘਰ ਢਾਤਾ। ਕੀ ਘਰ ਢਾਉਣ ਦੇ ਨਾਲ ਨਸ਼ਾ ਰੁਕ ਜੂ? ਆ ਤੁਸੀਂ ਦੇਖ ਲਓ, ਇੱਥੇ ਗੱਲ ਮੇਰੀ ਦੇਖ ਲਿਓ ਬਾਈ, ਆ 10, 15, 20 ਦਿਨ ਡਰਾਮਾ ਚੱਲੂਗਾ, ਨਸ਼ਾ ਉਵੇਂ ਹੀ ਰਹਿਣਾ, ਉਦੋਂ ਫੇਰ ਵੱਧ ਜਾਣਾ। ਅਸਲ ਦੇ ਵਿੱਚ ਮਨਸਾ ਨਹੀਂ ਹੈਗੀ, ਨੀਤ ਨਹੀਂ ਸਾਫ਼ ਹੈਗੀ। ਅੰਦਰੋਂ ਇੱਛਾ ਸ਼ਕਤੀ ਹੋਵੇ, ਹੋਣ ਨੂੰ ਕੀ ਨਹੀਂ ਹੁੰਦਾ। ਸਾਰਾ ਪ੍ਰਸ਼ਾਸਨ ਨੂੰ ਪਤਾ ਹੁੰਦਾ, ਪੁਲਿਸ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕਿੱਥੋਂ ਲਿਆਉਂਦਾ, ਕਿੱਥੇ ਵੇਚਦਾ। ਲੱਗਿਆ ਹੁੰਦਾ ਸੀਗਾ, ਮੇਰੇ ਪਿੰਡ ਮੁੰਡਾ ਮਰ ਗਿਆ ਇੱਕ, ਉਸ ਘਟਨਾ ਦੇ ਸੰਬੰਧ ਚ ਅਸੀਂ ਮਿਲੇ ਤੇ ਮੈਂ 10 ਬੰਦਿਆਂ ਦੀ ਲਿਸਟ ਦਿੱਤੀ ਡੀਐਸਪੀ ਨੂੰ। ਮੈਂ ਕਿਹਾ 10 ਬੰਦੇ ਮੋਟੇ ਤੌਰ ਤੇ ਚਿੱਟਾ ਵੇਚਦੇ ਆ। ਤੜਕੇ ਉਸੇ ਡੀਐਸਪੀ ਨੇ ਫੂਲ ਦਫ਼ਤਰ ਦੇ ਵਿੱਚ ਬੁਲਾ ਕੇ ਉਹਨਾਂ ਦਾ ਬੰਦਿਆਂ ਨੂੰ, ਚਾਰਾਂ ਪੰਜਾਂ ਨੂੰ, ਨਾਲੇ ਚਾਹ ਪਿਆਈ, ਨਾਲੇ ਉਹ ਚਿੱਠੀ, ਉਹ ਪਰਚੀ ਮੂਹਰੇ ਕਰਤੀ ਵੀ ਆਹ ਤੁਹਾਡਾ ਲੱਖਾ ਪਿੰਡ ਵਾਲਾ ਤੁਹਾਡੇ ਨਾਂ ਦੇ ਕੇ ਗਿਆ। ਮੈਂ ਨਾਂ ਦੱਸਣ ਨੂੰ ਵੀ ਤਿਆਰ ਆ, ਮੁੱਖ ਮੰਤਰੀ ਨੂੰ ਕਹਿਣਾ ਵੀ ਲੈ ਮੈਂ ਨਾਂ ਦੱਸਦਾ, ਉਹ ਡੀਐਸਪੀ ਇਸ ਵੇਲੇ ਕਿੱਥੇ ਲੱਗਿਆ ਮੈਂ ਵੀ ਦੱਸਦਾ। ਕਰਨਗੇ ਕਾਰਵਾਈ? ਕੁਝ ਨਹੀਂ ਹੋਣੀ ਬਈ। ਪਰ ਸਾਡੇ 'ਚ ਕਮੀ ਕੀ ਹੈ, ਸਾਡੇ 'ਚ ਘਾਟਾ ਕੀ ਹੈ? ਚਲ ਧੰਨਵਾਦ ਹੈ ਕਿ ਐਡੀ ਵੱਡੀ ਘਟਨਾ ਹੋਈ ਹੈ ਤੇ ਆਪਾਂ ਇਕੱਠੇ ਹੋਏ ਆ ਸਾਰੇ। ਜੇ ਐਂ ਇਕੱਠੇ ਰਹੋਗੇ, ਭਾਈਚਾਰਾ ਬਣਿਆ ਰਹੂਗਾ, ਤਾਂ ਕੋਈ ਮਸਲੇ ਦਾ ਹੱਲ ਹੋ ਜਾਊਗਾ। ਤਾਂ ਨਹੀਂ ਭੁੱਲ ਜਾਓ, ਘਟਨਾਵਾਂ ਤਾਂ ਹੋਰ ਵਧਣਗੀਆਂ ਹਲੇ, ਮਾਹੌਲ ਤਾਂ ਹੋਰ ਖਰਾਬ ਹੋਣਾ ਹੈ। ਇਹ ਦੇਖੀ ਜੇ ਹਾਲਾਤ, ਸਰਕਾਰਾਂ ਜਿੰਨੀਆਂ ਮਰਜ਼ੀ ਬਦਲੋ, ਜਿਹਦੀ ਮਰਜ਼ੀ ਸਰਕਾਰ ਲਿਆਓ। ਇਹ ਵੀ ਤੁਸੀਂ ਅੱਜ ਕੱਲ੍ਹ ਲਿਖ ਲਿਓ, ਸਰਕਾਰਾਂ ਤੁਸੀਂ ਪਹਿਲਾਂ ਵੀ ਦੇਖੀਆਂ ਨੇ। ਬਾਦਲਾਂ ਦੀ ਰਹੀ ਸਰਕਾਰ, ਚਾਹੇ ਕਾਂਗਰਸ ਰਹੀ, ਚਾਹੇ ਹੁਣ ਆਮ ਆਦਮੀ ਸਰਕਾਰ ਹੈ, ਸਰਕਾਰ ਚਾਹੇ ਕੱਲ੍ਹ ਨੂੰ ਕੋਈ ਹੋਰ ਲਿਆਓ, ਹਾਲਾਤ ਇਹੀ ਰਹਿਣੇ ਆ। ਉਹਦੀਆਂ ਕਮੀਆਂ ਮੈਂ ਆਪਣੇ ਲੋਕਾਂ 'ਚ ਮੰਨਦਾ, ਸਾਡੇ ਲੋਕਾਂ 'ਚ ਕਮੀਆਂ ਬਾਈ, ਅਸੀਂ ਇਕੱਠੇ ਨਹੀਂ ਹੁੰਦੇ। ਆਹ ਸੀਵਰੇਜ ਦਾ ਮਸਲਾ ਸੀਗਾ ਸ਼ਹਿਰ ਦਾ, ਕਿੰਨਾ ਚਿਰ ਹੋ ਗਿਆ ਲਮਕੀ ਜਾਂਦੇ ਨੂੰ, ਕਿੰਨਾ ਚਿਰ ਹੋ ਗਿਆ, ਤੁਸੀਂ ਧਰਨੇ ਵੀ ਲਾਏ, ਸੜਕਾਂ ਵੀ ਰੋਕੀਆਂ, ਹੱਲ ਹੋ ਗਿਆ? ਹੋ ਗਿਆ ਕਿ ਨਹੀਂ ਹੋ ਗਿਆ ਜੀ? ਚੱਲੀ ਜਾਂਦਾ ਉਹ ਕੰਮ ਚੱਲ ਪਿਆ, ਉਹ ਕੰਮ ਅੱਧ ਜਦ ਚੱਲ ਪਿਆ, ਪਤਾ ਨਹੀਂ ਵਿਚਾਲੇ ਰੁਕ ਗਿਆ। ਗਾਂ ਸਟੇਜ 2 ਲੈ ਲਈ, ਮੈਂ ਸੁਣਿਆ ਪਾਈਪਾਂ ਪਾਉਂਦੇ ਸੀ। ਹਾਂ, ਉਦੋਂ ਖਾਨਾ ਪੂਰਤੀ ਕਰ ਦਿੰਦੇ ਆ, ਡਰਾਮਾ ਕਰ ਦਿੰਦੇ ਆ। ਸੋ ਸਰਕਾਰ ਕੋਲੇ ਗੱਲਾਂ ਨੇ, ਗੱਲਾਂ ਦਾ ਕੜਾਹ ਮੁੱਖ ਮੰਤਰੀ ਕੋਲੇ, ਜਿੰਨਾ ਮਰਜ਼ੀ ਖਾ ਲਓ, ਘੱਟ ਖਾ ਲਓ, ਵੱਧ ਖਾ ਲਓ, ਚੁਟਕਲੇ ਕਹਾਣੀਆਂ ਭਰਾਵੋ। ਸੋ ਜੇ ਆਪਾਂ ਮੁੱਦਿਆਂ ਤੇ ਨਹੀਂ ਆਵਾਂਗੇ, ਮੁੱਦਿਆਂ ਤੇ ਇਕੱਠੇ ਹੋ ਕੇ ਨਹੀਂ ਲੜਾਂਗੇ, ਕਿਤੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਖੜਾਂਗੇ, ਤਾਂ ਇਹ ਹਾਲਾਤ ਨੇ ਜਿਹੜੇ ਹੋਰ ਵੀ ਬਦਤਰ ਹੋਣੇ ਆ। ਦੂਜੀ ਗੱਲ ਆ ਜਾਂਦੀ ਹੈ, ਮੈਂ ਕੱਲ ਇਸ ਖਾਸ ਤੌਰ ਤੇ ਇਸ ਮੁੱਦੇ ਤੇ ਕਰਨਾ ਚਾਹੁੰਦਾ ਕਿ ਸਾਡੇ ਜਵਾਕ ਨੇ ਜਿਹੜੇ ਉਹ ਨਸ਼ਿਆਂ ਵੱਲ, ਕੁਰੈਤਾਂ ਵੱਲ, ਮਾੜੀਆਂ ਕੁਰੈਤਾਂ ਵੱਲ ਜਾਂ ਮਾੜੇ ਪਾਸੇ ਨੂੰ ਕਿਉਂ ਜਾ ਰਹੇ ਆ? ਕਿਉਂਕਿ ਅਸੀਂ ਵੀ ਆਪਣੇ ਜਵਾਕਾਂ ਨੂੰ ਸੰਸਕਾਰ ਜਿਹੜੇ ਦੇਣੇ ਚਾਹੀਦੇ ਸੀ ਉਹ ਦੇ ਨਹੀਂ ਰਹੇ। ਆਪਾਂ ਵੀ ਛੱਡ ਦਿੰਦੇ ਹਾਂ। ਹਰ ਬੰਦਾ ਕਬੀਲਦਾਰੀ 'ਚ ਇੰਨਾ ਉਲਝ ਗਿਆ ਕਿ ਆਪਣੇ ਜਵਾਕਾਂ ਲਈ ਬੰਦਿਆਂ ਕੋਲੇ ਵਕਤ ਹੀ ਹੈ ਨਹੀਂ। ਸੋ ਇਸ ਕਰਕੇ ਵੀ ਸਾਡੇ ਜਵਾਕ ਜਿਹੜੇ ਉਹ ਗਲਤ ਰਾਹਾਂ ਤੇ ਤੁਰੇ ਹੋਏ ਆ। ਸੋ ਆਪਦੇ ਜਵਾਕਾਂ ਨੂੰ ਵੀ ਸਮਝਾਉਣ ਦੀ ਲੋੜ ਆ। ਜੇ ਆਪਾਂ ਜਵਾਕਾਂ ਨੂੰ ਸ਼ੁਰੂ ਤੋਂ ਬਚਪਨ ਤੋਂ ਹੀ ਉਹੀ ਸਿੱਖਿਆ ਦੇਵਾਂਗੇ ਤਾਂ ਜਾ ਕੇ ਜਵਾਕ ਵੱਡੇ ਹੋ ਕੇ ਸਮਾਜ ਨੂੰ ਚੰਗਾ ਕਰ ਸਕਦੇ ਆ। ਸੋ ਇਹ ਵੀ ਸਰਵਿਸ ਕਰਨ ਦੀ ਲੋੜ ਹੈ। ਬਾਕੀ ਮੈਨੂੰ ਪਤਾ ਲੱਗਾ ਵੀ ਪੰਜੇ ਬੰਦੇ ਫੜੇ ਗਏ ਆ।
ਓਏ ਰੌਲਾ ਨਾ ਪਾਓ ਯਾਰ, ਰੌਲਾ ਕਿਉਂ ਪਾਈ ਜਾਂਦੇ ਹੋ?
ਚਲੋ ਹਲੇ ਜਾਂਚ ਪੜਤਾਲ ਚੱਲ ਰਹੀ ਆ। ਸਮੁੱਚਾ ਜਿਵੇਂ ਸ਼ਹਿਰ ਆ ਜਾਂ ਆਲੇ ਦੁਆਲੇ ਜਿੰਨੇ ਲੋਕ ਆਪਾਂ ਤੁਸੀਂ ਆਏ ਹੋ ਜਾਂ ਜਿਹੜੀ ਵੀ ਤੁਹਾਡੀ ਕਮੇਟੀ ਬਣੀ ਆ, ਜਿਹੜੇ ਵੀ ਰੂਪ ਦੇ ਵਿੱਚ ਤੁਸੀਂ ਸੰਘਰਸ਼ ਨੂੰ ਅੱਗੇ ਲਿਜਾਣਾ ਚਾਹੁੰਦੇ ਆ, ਅਸੀਂ ਭਾਈ ਤਨੋਂ ਮਨੋਂ ਤੁਹਾਡੇ ਨਾਲ ਖੜਾਂਗੇ। ਚਾਹੇ ਦਿਨ ਰਾਤ ਕੋਈ ਮੋਰਚਾ ਪੱਕੇ ਤੌਰ ਤੇ ਲਾਉਣਾ ਪਵੇ, ਉਹ ਵੀ ਅਸੀਂ ਨਾਲ ਆ ਤੁਹਾਡੇ। ਜਿਹੋ ਜਿਹਾ ਵੀ ਤੁਸੀਂ ਕੋਈ ਸੁਨੇਹਾ ਦੇਵੋਗੇ, ਸੱਦਾ ਦੇਵੋਗੇ, ਪ੍ਰੋਗਰਾਮ ਲਿਖੋਗੇ, ਅਸੀਂ ਹਰ ਪੱਖ ਤੋਂ ਤੁਹਾਡੇ ਨਾਲ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਮਾਰ ਲਿਆ ਸਰ, ਕੀ ਕੋਈ ਸਾਹਮਣੇ ਆਇਆ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ?
ਜਿਹੜਾ ਇਹ ਇਨਸੀਡੈਂਟ ਹੋਇਆ ਸੀਗਾ, ਲੜਕੀ ਦੀ ਜਿਹੜੀ ਡੈੱਡ ਬੋਡੀ ਜਿਹੜੀ ਸੀਗੀ, ਅਸੀਂ ਸਰਚ ਕਰ ਰਹੇ ਸੀਗੇ। ਕੱਲ੍ਹ ਤੋਂ ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ। ਇਹਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਅਸੀਂ ਬਿਆਨ ਦਰਜ ਕਰਕੇ ਥਾਣਾ ਮੌੜ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਸੀਗਾ। ਮੁਕੱਦਮਾ ਦੀ ਤਫਤੀਸ਼ ਦੇ ਸਬੰਧ ਦੇ ਵਿੱਚ ਹੁਣ ਅਸੀਂ ਤੱਕ ਪੰਜ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਕਰ ਲੈਣਾ। ਜਿਹੜਾ ਮੇਨ ਲੜਕਾ ਸੀਗਾ, ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ। ਉਸ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਗੱਲਾਂ ਆਈਆਂ ਸੀਗੀਆਂ, ਉਹਦੇ ਆਧਾਰ ਦੇ ਉੱਤੇ ਜਿਹੜੇ ਹੈਗੀ ਅਸੀਂ ਲੜਕੀ ਦੀ ਡੈੱਡ ਬੋਡੀ ਵੀ ਰਿਕਵਰ ਕਰ ਲਈ ਹੈ ਤੇ ਜਿਹੜੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ। ਹੁਣ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕਰਕੇ ਜੋ ਵੀ ਅੱਗੇ ਰੈਲੇਵੈਂਟ ਸੈਕਸ਼ਨਸ ਹੈਗੇ ਨੇ, ਉਹ ਐਡ ਕੀਤੇ ਜਾਣਗੇ ਤੇ ਪੋਸਟਮਾਰਟਮ ਦੀ ਜਿਹੜੀ ਪ੍ਰੋਸੀਡਿੰਗ ਕਰਵਾਈ ਜਾਵੇ।
ਕੀ ਦੱਸਿਆ ਲੜਕੇ ਨੇ ਇਨਵੈਸਟੀਗੇਸ਼ਨ ਦੇ ਵਿੱਚ, ਕੀ ਕੁਝ ਦੱਸਿਆ ਕਾਰਨ?
ਲੜਕੇ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੇ ਮਾਰਨ ਸੰਬੰਧੀ ਕੁਝ ਦੱਸਿਆ ਸਾਨੂੰ, ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਏ ਨੇ। ਵਜ੍ਹਾ ਰੰਜਿਸ਼ ਜਿਹੜੀ ਹੈਗੀ ਹੈ, ਉਹ ਅਸੀਂ ਇਸ ਟਾਈਮ ਤੇ ਡਿਸਕਲੋਜ਼ ਨਹੀਂ ਕਰ ਸਕਦੇ, that we are working ਤੇ ਜਿਹੜੀ ਹੈਗੀ, ਕਿਉਂਕਿ ਬੀਇੰਗ ਲੜਕੀ ਦੇ ਨਾਲ ਮਸਲਾ ਹੋਣ ਸੰਬੰਧਿਤ ਹੋਣ ਕਰਕੇ ਸੈਂਸਿਟਿਵ ਹੀ ਹੈ, ਤਾਂ ਅਸੀਂ ਜਿਹੜਾ ਹੈਗਾ ਇਸ ਮੌਕੇ ਤੇ ਤੁਹਾਡੇ ਨਾਲ ਡਿਸਕਲੋਜ਼ ਨਹੀਂ ਕਰ ਸਕਦੇ। ਬਾਕੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਜੇ ਚੱਲ ਰਹੀ ਹੈ।
ਹੈ ਇਹ ਮਰਡਰ ਹੀ ਹੈ ਜੀ?
ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਤਾਂ ਇਹੀ ਸਾਹਮਣੇ ਆਇਆ।
ਜਿਹੜੇ ਪੰਜ ਤੁਸੀਂ ਦੋਸ਼ੀ ਕਹਿ ਰਹੇ ਹੋ, ਕੌਣ ਕੌਣ ਨੇ, ਦੱਸ ਸਕਦੇ ਹੋ?
ਇਹਦੇ ਵਿੱਚ ਇੱਕ ਲੜਕਾ ਹੈ ਤੇ ਉਹਦੇ ਜਿਹੜੇ ਇੱਕ ਦੋਸਤ ਹੈ, ਉਹਦੇ ਬਾਕੀ ਰਿਸ਼ਤੇਦਾਰ ਨੇ, ਚਾਚਾ ਤੇ ਉਹਦੇ ਮਾਦਰ ਫਾਦਰ।
ਉਹ ਕੋਈ ਸਮਾਂ ਘਟਨਾ ਦਾ ਕਦੋਂ?
ਇਹ ਜਿਹੜੀ ਹੈਗੀ ਆ ਸ਼ਾਇਦ 9 ਤਰੀਕ ਦੀ ਟਾਈਮਿੰਗ ਜਿਹੜੀ ਹੈਗੀ ਆ ਅੱਧੀ ਰਾਤ ਦੇ ਕਰੀਬ ਦੀ ਹੈ।
ਠੀਕ ਹੈ, thank you sir.